ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਵੀਹ ਅਕਤੂਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਸੁਪਰੀਮ ਕੋਰਟ ਕਮੇਟੀ ਦਾ ਪਹਿਲਾ ਟਰਾਂਸਜੈਂਡਰ ਮੈਂਬਰ ਕੌਣ ਬਣਿਆ ਹੈ? ਸੁਪਰੀਮ ਕੋਰਟ ਕਮੇਟੀ ਦਾ ਪਹਿਲਾ ਟਰਾਂਸਜੈਂਡਰ ਮੈਂਬਰ ਬਣਿਆ ਅਕਾਈ ਪਦਮਾਸਾਲੀ। Option B is the right answer. ਅਕਾਈ ਪਦਮਾਸਾਲੀ ਸੁਪਰੀਮ ਕੋਰਟ ਕਮੇਟੀ ਦੇ ਪਹਿਲੇ ਟਰਾਂਸਜੈਂਡਰ ਮੈਂਬਰ ਬਣੇ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਅਕਾਈ ਪਦਮਾਸਾਲੀ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਭਾਰਤ ਵਿੱਚ S U fifty seven jet ਬਣਾਉਣ ਦੀ ਪੇਸ਼ਕਸ਼ ਕੀਤੀ? ਹਾਂਜੀ, S U fifty seven jet ਇਹ ਵੈਸੇ ਤਾਂ ਮੇਡ ਇਨ ਇੰਡੀਆ ਹੋਵੇਗਾ, ਪਰ ਇਸ ਨੂੰ ਰੂਸ ਨੇ ਬਣਾਉਣ ਦੀ ਪੇਸ਼ਕਸ਼ ਕੀਤੀ ਹੈ ਕਿ ਇਹ ਭਾਰਤ ਵਿੱਚ ਬਣਾਇਆ ਜਾਵੇਗਾ। Option C is the right answer. ਠੀਕ ਹੈ, ਹੁਣ ਰੂਸ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਭਾਰਤ ਅਤੇ ਰੂਸ ਦਰਮਿਆਨ ਇੰਦਰਾ ਦੋ ਹਜ਼ਾਰ ਪੱਚੀ ਫੌਜੀ ਅਭਿਆਸ ਮਹਾਜਨ ਫੀਲਡ ਫਾਇਰਿੰਗ ਰੇਂਜ ਰਾਜਸਥਾਨ ਦੇ ਬੀਕਾਨੇਰ ਵਿਖੇ ਹੋਇਆ। ਰੂਸ ਅਮਰੀਕਾ ਨਾਲ ਪਲੂਟੋਨੀਅਮ ਸਮਝੌਤੇ ਤੋਂ ਪਿੱਛੇ ਹਟਿਆ। ਰੂਸ ਦੋ ਹਜ਼ਾਰ ਤੀਹ ਤੱਕ ਰਿਸਾਈਕਲ ਕੀਤੀ ਈਂਧਨ ਦੀ ਵਰਤੋਂ ਕਰਕੇ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦਾ ਇੱਕ ਦਲ ਬਹੁਪੱਖੀ ਅਭਿਆਸ ਜਾਪਾੜ ਲਈ ਰੂਸ ਰਵਾਨਾ ਹੋਇਆ। ਰੂਸ ਨੇ ਵਾਅਦਾ ਕਰਨ ਵਾਲੇ ਅਜ਼ਮਾਇਸ਼ ਨਤੀਜਿਆਂ ਤੋਂ ਬਾਅਦ ਕੋਲਨ ਕੈਂਸਰ ਦਾ ਟੀਕਾ ਪੇਸ਼ ਕੀਤਾ। ਰੂਸ ਨੇ ਭਾਰਤੀ ਕਾਮਿਆਂ ਲਈ ਦਸ ਲੱਖ ਨੌਕਰੀਆਂ ਦੇ ਮੌਕੇ ਖੋਲ੍ਹੇ। ਰੂਸ ਵਿੱਚ ਛੇ ਸੌ ਸਾਲਾਂ ਬਾਅਦ ਕ੍ਰੈਸ਼ੇਨਿਨਿਕੋਵ ਜਵਾਲਾਮੁਖੀ ਫਟਿਆ। ਰੂਸ ਨੇ ਆਪਣਾ ਸਭ ਸਭ ਤੋਂ ਵੱਡਾ ਜਲ ਸੈਨਾ ਅਭਿਆਸ ਜੁਲਾਈ ਸਟਾਰਮ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਰਨਲ ਮਾਈਕਲ ਰੈਂ ਰੈਂਡਰੀਆਨੀਰੀਨਾ ਨੇ ਕਿਸ ਦੇਸ਼ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ? ਨਾਮ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕਰਨਲ ਮਾਈਕਲ ਰੈਂਡਰੀਆਨੀਰੀਨਾ। ਇਹਨਾਂ ਨੇ ਰੀਸੈਂਟਲੀ ਮੈਡਾਗਾਸਕਰ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਮੈਡਾਗਾਸਕਰ ਦੇ ਜਿਹੜੇ ਰਾਸ਼ਟਰਪਤੀ ਆ, ਉਹ ਦੇਸ਼ ਛੱਡ ਕੇ ਚਲੇ ਗਏ ਆ, ਹੈ ਨਾ, ਅਤੇ ਜਿਸ ਕਾਰਨ ਇਹਨਾਂ ਨੂੰ ਇਹ ਜਿਹੜੇ ਰਾਸ਼ਟਰਪਤੀ ਦੇ ਆਉਂਦੇ ਤੋਂ ਇਹਨਾਂ ਨੂੰ ਦੇਸ਼ ਨਿਕਾਲਾ ਵੀ ਦੇ ਦਿੱਤਾ ਗਿਆ ਵਾ ਅਤੇ ਉੱਥੋਂ ਦਾ ਜਿਹੜਾ ਜਿੰਨਾ ਵੀ ਕਬਜ਼ਾ ਵਾ, ਜਾਂ ਕਹਿ ਸਕਦੇ ਹਾਂ ਰਾਸ਼ਟਰਪਤੀ ਦਾ ਕਬਜ਼ਾ ਵਾ ਜਿਹੜਾ, ਉਹ ਉੱਥੇ ਫੌਜ ਨੇ ਆਪਣੀ ਜਿਹੜਾ ਸਤਾ ਕਬਜ਼ਾ ਧਾਰਨ ਕਰ ਲਿਆ, ਜਿਹਨੂੰ ਆਪਾਂ ਬੋਲ ਦਿੰਦੇ ਹਾਂ ਮਾਰਸ਼ਲ ਲਾਅ। ਮਾਰਸ਼ਲ ਲਾਅ ਲਾਗੂ ਹੋ ਚੁੱਕਿਆ ਅਤੇ ਉਸ ਤੋਂ ਬਾਅਦ ਹੁਣ ਉੱਥੋਂ ਦੇ ਕਰਨਲ ਮਿਸੇਲ ਰੈਡਰੀਆਰੀਨਾ ਨੇ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ। ਮੈਡਾਗਾਸਕਰ ਦੇ ਆ ਇਹ, ਮਿਲਟਰੀ ਦੇ ਆ, ਠੀਕ ਹੈ। ਮਾਰਸ਼ਲ ਲਾਅ ਲੱਗਦਾ ਵਾ ਜਦੋਂ ਰਾਸ਼ਟਰਪਤੀ ਦੇਸ਼ ਦੇ ਵਿੱਚੋਂ ਚਲਿਆ ਜਾਵੇ ਜਾਂ ਅਸਤੀਫਾ ਦੇ ਦੇਵੇ ਜਾਂ ਸੰਵਿਧਾਨ ਦੇ ਅਕੋਰਡਿੰਗ ਕੰਮ ਨਾ ਕਰੇ। ਮੈਡਾਗਾ ਮੈਡਾਗਾਸਕਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੈਡਾਗਾਸਕਰ। ਮੈਡਾਗਾਸਕਰ ਦੀ ਕੈਪੀਟਲ ਆ ਐਂਟਾਨਾਰੀਵੀਓ ਤੇ ਕਰੰਸੀ ਆ ਅਰੀਆਰੇ। ਪ੍ਰੈਜ਼ੀਡੈਂਟ ਆ ਐਂਡਰੇ ਰਜ਼ੂਏਲਾ, ਜਿਹੜੇ ਕਿ ਦੇਸ਼ ਛੱਡ ਕੇ ਭੱਜ ਗਏ ਆ। ਨੈਕਸਟ ਹੈ, ਹਾਲ ਹੀ ਵਿੱਚ ਬ੍ਰਹਮੋਸ ਮਿਜ਼ਾਈਲਾਂ ਦੀ ਪਹਿਲੀ ਖੇਪ ਕਿਸ ਬ੍ਰਹਮੋਸ ਐਰੋਸਪੇਸ ਯੂਨਿਟ ਵਿੱਚ ਭੇਜੀ ਗਈ? ਹਾਂਜੀ, ਲਖਨਊ ਦੀ ਬ੍ਰਹਮੋਸ ਐਰੋਸਪੇਸ ਇਕਾਈ ਤੋਂ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਯੋਗੀ ਅਦਿੱਤਿਆਨਾਥ ਨੇ ਪਹਿਲੀ ਖੇਪ ਲਖਨਊ ਤੋਂ ਭੇਜੀ ਆ ਬ੍ਰਹਮੋਸ ਮਿਜ਼ਾਈਲਾਂ ਦੀ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਲਖਨਊ। ਨੈਕਸਟ ਹੈ, ਹਾਲ ਹੀ ਵਿੱਚ ਹਰਸ਼ ਸੰਘਵੀ ਕਿਸ ਰਾਜ ਦੇ ਨਵੇਂ ਮੁੱਖ ਉਪ ਮੰਤਰੀ ਬਣੇ ਹਨ? ਹਰਸ਼ ਸੰਘਵੀ ਇਹ ਰੀਸੈਂਟਲੀ ਗੁਜਰਾਤ ਦੇ ਨਵੇਂ ਮੁੱਖ ਉਪ ਮੰਤਰੀ ਬਣੇ। ਦੇਖੋ, ਗੁਜਰਾਤ ਦੀ ਕੈਬਨਿਟ ਦੇ ਵਿੱਚ ਜਿੰਨੇ ਵੀ ਮੰਤਰੀ ਸੀ, ਸਭ ਨੇ ਅਸਤੀਫਾ ਦੇ ਦਿੱਤਾ। ਗੁਜਰਾਤ ਦੇ ਚੀਫ ਮਿਨਿਸਟਰ ਤੋਂ ਇਲਾਵਾ ਬਾਕੀ ਸਾਰਿਆਂ ਨੇ ਅਸਤੀਫਾ ਦਿੱਤਾ ਤੇ ਹੁਣ ਉੱਥੋਂ ਦੇ ਨਵੇਂ ਉਪ ਮੁੱਖ ਮੰਤਰੀ ਬਣਾਏ ਗਏ ਆ ਗੁਜਰਾਤ ਦੇ। ਕੌਣ ਬਣਾਏ ਗਏ ਆ? ਹਰਸ਼ ਸੰਘਵੀ, ਠੀਕ ਹੈ। ਹੁਣ ਗੁਜਰਾਤ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰੀਆ ਦੇਵਰਤ। ਅਹਿਮਦਾਬਾਦ ਰਾਸ਼ਟਰਮੰਡਲ ਖੇਡਾਂ ਦੋ ਹਜ਼ਾਰ ਤੀਹ ਦੀ ਮੇਜ਼ਬਾਨੀ ਰਾ ਸਾਡੇ ਭਾਰਤ ਦੇ ਵਿੱਚ ਕੀਤੀ ਜਾਊਗੀ, ਅਹਿਮਦਾਬਾਦ ਦੇ ਵਿੱਚ ਹੋਣਗੀਆਂ, ਗੁਜਰਾਤ ਦੇ ਵਿੱਚ। ਗਾਂਧੀ ਨਗਰ ਵਿੱਚ ਭੂਮੀ ਪ੍ਰਸ਼ਾਸਨ ਅਤੇ ਆਫਤ ਪ੍ਰਬੰਧਨ ਬਾਰੇ ਰਾਸ਼ਟਰੀ ਕਾਨਫਰੰਸ ਆਯੋਜਿਤ ਕੀਤੀ ਗਈ। ਪ੍ਰਧਾਨ ਮੰਤਰੀ ਸੂਰਜ ਘਰ ਯੋਜਨਾ ਦੇ ਤਹਿਤ ਧੋਰਡੋ ਗੁਜਰਾਤ ਦਾ ਚੌਥਾ ਸੂਰਜੀ ਪਿੰਡ ਬਣਿਆ। ਅਹਿਮਦਾਬਾਦ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਰੇਲ ਸੰਚਾਲਨ ਕਮਾਂਡ ਸੈਂਟਰ ਦਾ ਉਦਘਾਟਨ ਕੀਤਾ ਗਿਆ। ਅਹਿਮਦਾਬਾਦ ਦੇ ਨਾਰਨਪੁਰਾ ਵਿੱਚ ਭਾਰਤ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਆਧੁਨਿਕ ਖੇਡ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਯਾਰੋਸਾਈਟ ਇੱਕ ਦੁਰਲੱਭ ਖਣਿਜ ਆ, ਗੁਜਰਾਤ ਦੇ ਕੱਛ ਦੇ ਮਾਤਨੋਮੱਧ ਪਿੰਡ ਵਿੱਚ ਖੋਜਿਆ ਗਿਆ ਤੇ ਭਾਰਤ ਦਾ ਪਹਿਲਾ multi lane free flow toll system Gujarat ਵਿੱਚ ਖੁੱਲ੍ਹਿਆ। ਨੈਕਸਟ ਹੈ, ਹਾਲ ਹੀ ਵਿੱਚ ਗਿਆਰ੍ਹਵਾਂ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਕਿੱਥੇ ਆਯੋਜਿਤ ਕੀਤਾ ਜਾਵੇਗਾ? ਗਿਆਰ੍ਹਵਾਂ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਆਯੋਜਿਤ ਕੀਤਾ ਜਾਵੇਗਾ ਚੰਡੀਗੜ੍ਹ ਦੇ ਵਿੱਚ ਤੇ ਇਹ ਛੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਨੌ ਦਸੰਬਰ ਦੋ ਹਜ਼ਾਰ ਪੱਚੀ ਤੱਕ ਹੋਵੇਗਾ। ਨੈਕਸਟ ਹੈ, ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ ਵਿੱਚ ਦੁਨੀਆ ਦਾ ਪਹਿਲਾ ਮਲਟੀ ਸੈਂਸਰ ਈਓ ਸੈਟੇਲਾਈਟ ਕੌਣ ਲਾਂਚ ਕਰੇਗਾ? ਹਾਂਜੀ, ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ ਦੇ ਵਿੱਚ ਦੁਨੀਆ ਦਾ ਪਹਿਲਾ ਮਲਟੀ ਸੈਂਸਰ ਈਓ ਸੈਟੇਲਾਈਟ ਲਾਂਚ ਕੀਤਾ ਜਾਵੇਗਾ ਤੇ ਇਸ ਨੂੰ ਗਲੈਕਸੀ ਆਈ ਵਜੋਂ ਲਾਂਚ ਕੀਤਾ ਜਾਵੇਗਾ। Option C is the right answer. Next ਹੈ, ਹਾਲ ਹੀ ਵਿੱਚ ਹਾਲ ਹੀ ਵਿੱਚ United Nation Global Geospatial Information Management Asia Prashant ਖੇਤਰੀ ਕਮੇਟੀ ਦੇ ਜਨਰਲ ਚੇਅਰਪਰਸਨ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਸਾਡਾ ਦੇਸ਼ ਭਾਰਤ ਸਾਡਾ ਦੇਸ਼ ਭਾਰਤ United Nations Global Geospati Geospatial Information Management Asia Prashant ਦੀ ਖੇਤਰੀ ਕਮੇਟੀ ਲਈ ਚੁਣਿਆ ਗਿਆ। Option B is the right answer. Important point ਤੋਂ ਵੀ ਤੁਸੀਂ ਸਮਝ ਸਕਦੇ ਹੋ, ਦੋ ਹਜ਼ਾਰ ਅਠਾਈ ਤੱਕ ਚੁਣਿਆ ਗਿਆ, ਤਿੰਨ ਸਾਲਾਂ ਦੇ ਲਈ। ਹੁਣ ਭਾਰਤ ਨੂੰ ਚੁਣਿਆ ਗਿਆ। ਭਾਰਤ ਦੀ ਕੈਪੀਟਲ ਹੈ ਨਵੀਂ ਦਿੱਲੀ, ਕਰੰਸੀ ਹੈ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਸੰਖਿਆ ਤਰਾਨਵੇਂ ਹੋ ਗਈ ਆ। ਭਾਰਤ ਪੂਰੀ ਦੁਨੀਆ ਦੇ ਵਿੱਚ ਖੇਤਰਫਲ ਪੱਖੋਂ ਸੱਤਵੇਂ ਸਥਾਨ ਤੇ ਆ। ਭਾਰਤ ਦੇ ਨਾਲ ਸੱਤ ਹੀ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬਰਮਾ, ਮਿਆਂਮਾਰ, ਬੰਗਲਾਦੇਸ਼। ਬਰਮਾ ਤੇ ਮਿਆਂਮਾਰ ਇੱਕੋ ਹੀ ਆ, ਉਹਦਾ ਨਾਮ ਚੇਂਜ ਹੋਇਆ, ਠੀਕ ਹੈ। ਬੰਗਲਾਦੇਸ਼ ਦੀ ਸਭ ਤੋਂ ਵੱਧ ਹੱਦ ਲੱਗਦੀ ਆ। ਬੰਗਲਾਦੇਸ਼ ਦੀ ਭਾਰਤ ਦੇ ਨਾਲ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਹੈ। ਭਾਰਤ ਦੇ ਪੰਜ ਰਾਜ ਆ ਜਿਹੜੇ ਬੰਗਲਾਦੇਸ਼ ਨੂੰ ਟੱਚ ਕਰਦੇ ਆ। ਤੇ ਇਸ ਤੋਂ ਇਲਾਵਾ ਭਾਰਤ ਅਰਥ ਵਿਵਸਥਾ ਦੇ ਮਾਮਲੇ ਵਿੱਚ ਚੌਥੇ ਸਥਾਨ ਤੇ ਪਹੁੰਚ ਗਿਆ, ਜਾਪਾਨ ਨੂੰ ਪਿੱਛੇ ਛੱਡ ਕੇ। ਤੇ ਭਾਰਤ ਦੁੱਧ ਦੇ ਉਤਪਾਦਨ ਵਿੱਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ ਤੇ ਆ। ਭਾਰਤ ਦੇ ਰੱਖਿਆ ਮੰਤਰੀ ਦਾ ਨਾਮ ਆ ਰਾਜਨਾਥ ਸਿੰਘ। ਤੇ ਗਲੋਬਲ ਹੰਗਰ ਇੰਡੈਕਸ ਦੋ ਹਜ਼ਾਰ ਪੱਚੀ ਵਿੱਚ ਭਾਰਤ ਇੱਕ ਸੌ ਦੋ ਸਥਾਨ ਤੇ ਰਿਹਾ। ਭਾਰਤ ਸੱਤਵੀਂ ਵਾਰ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਪ੍ਰੀਸ਼ਦ ਲਈ ਬਿਨਾਂ ਵਿਰੋਧ ਚੁਣਿਆ ਗਿਆ। ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਘਰੇਲੂ ਹਵਾਬਾਜ਼ੀ ਬਾਜ਼ਾਰ ਬਣਿਆ। ਭਾਰਤ ਰਾਸ਼ਟਰੀ ਊਠ ਸਥਿਰਤਾ ਪਹਿਲਕਦਮੀ ਸ਼ੁਰੂ ਕਰੇਗਾ। ਭਾਰਤ ਨੇ ਨਵੀਂ ਦਿੱਲੀ ਵਿੱਚ ਦੋ ਹਜ਼ਾਰ ਪੱਚੀ ਵਿਸ਼ਵ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਵਿੱਚ ਬਾਈ ਮੈਡਲ ਜਿੱਤੇ। ਵੀ ਡਬਲਿਊ ਐਫ ਵਿਸ਼ਵ ਜੂਨੀਅਰ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਭਾਰਤ ਵਿੱਚ ਆਯੋਜਿਤ ਕੀਤੀ ਜਾਵੇਗੀ। I S S F junior ਵਿਸ਼ਵ ਕੱਪ ਵਿੱਚ ਭਾਰਤ ਮੈਡਲ ਸੂਚੀ 'ਚ ਟੌਪ ਤੇ ਰਿਹਾ। ਭਾਰਤ ਨੇ ਸਮਾਜਿਕ ਸੁਰੱਖਿਆ ਵਿੱਚ ਸ਼ਾਨਦਾਰ ਪ੍ਰਾਪਤੀ ਲਈ I S S A ਪੁਰਸਕਾਰ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਨੋਬਲ ਪੁਰਸਕਾਰ ਜੇਤੂ ਚੈਨ ਨਿੰਗ ਗਿਆਂਗ ਦਾ ਇੱਕ ਸੌ ਤਿੰਨ ਸਾਲ ਦੀ ਉਮਰ ਵਿੱਚ ਬੀਜਿੰਗ ਵਿੱਚ ਦੇਹਾਂਤ ਹੋਇਆ? ਤਾਂ ਬੀਜਿੰਗ ਚੀਨ ਦੀ ਕੈਪੀਟਲ ਆ ਤੇ ਚੀਨ ਦੇ ਨੋਬਲ ਪੁਰਸਕਾਰ ਜੇਤੂ ਆ ਚੈਨ ਨਿੰਗ ਆਂਗ। ਇਹਨਾਂ ਦਾ ਇੱਕ ਸੌ ਤਿੰਨ ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ ਤੇ ਇਹ ਫੇਮਸ ਅਮਰੀਕੀ ਭੌਤਿਕ ਵਿਗਿਆਨੀ ਸੀ, ਠੀਕ ਹੈ। Option C is the right answer.
ਤੇ ਇਹਨਾਂ ਨੇ ਅਮਰੀਕੀ ਭੌਤਿਕ ਵਿਗਿਆਨੀ ਰੋਬਰਟ ਮਿਲਜ਼ ਨਾਲ ਮਿਲ ਕੇ ਸਮੀਕਰਨਾਂ ਦਾ ਇੱਕ ਸੈੱਟ ਤਿਆਰ ਕੀਤਾ ਸੀ। ਵੈਸੇ ਇਹ ਚੀਨ ਦੇ ਭੌਤਿਕ ਵਿਗਿਆਨੀ ਆ, ਜਿਨ੍ਹਾਂ ਨੂੰ ਗਣਿਤ ਦਾ ਨੋਬਲ ਪੁਰਸਕਾਰ ਮਿਲ ਚੁੱਕਿਆ। ਠੀਕ ਹੈ, ਹੁਣ ਚੀਨ ਦੀ ਗੱਲ ਆ ਤਾਂ ਚੀਨ ਚੀਨ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਹੈ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਹੈ। ਬੀ ਐਲ ਐਸ ਇੰਟਰਨੈਸ਼ਨਲ ਚੀਨ ਵਿੱਚ ਭਾਰਤੀ ਵੀਜ਼ਾ ਕੇਂਦਰ ਚਲਾਏਗਾ। ਚੀਨ ਨੇ ਗੋਬੀ ਮਾਰੂਥਲ ਵਿੱਚ ਦੁਨੀਆ ਦਾ ਪਹਿਲਾ ਸੂਰਜੀ ਥਰਮਲ ਪਾਵਰ ਪਲਾਂਟ ਲਾਂਚ ਕੀਤਾ। ਚੀਨ ਨੇ ਤਿਆਨਲੋਂਗ ਥ੍ਰੀ ਮੁੜ ਵਰਤੋਂ ਰਾਕੇਟ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਚੀਨੀ ਅਦਾਕਾਰ, ਗਾਇਕ ਅਤੇ ਨਿਰਦੇਸ਼ਕ ਐਲਨ you ਮੈਂਗਲੋਂਗ ਦਾ ਸੈਂਤੀ ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ। ਚੀਨ I S S F ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਟੌਪ ਤੇ ਰਿਹਾ। ਚੇਂਗਦੂ ਵਿੱਚ ਹੋਈਆਂ ਵਿਸ਼ਵ ਖੇਡਾਂ ਦੋ ਹਜ਼ਾਰ ਪੱਚੀ ਵਿੱਚ ਚੀਨ ਟੌਪ ਤੇ ਰਿਹਾ। ਚੀਨ ਵਿੱਚ ਰੋਬੋਟ ਓਲੰਪਿਕ ਸ਼ੁਰੂ ਹੋਏ। ਚੀਨ ਨੇ ਗਿਆਰਾਂ ਗਿਲੀ ਫੋਰ ਉਪਗ੍ਰਹਿ ਲਾਂਚ ਕੀਤੇ। ਨੈਕਸਟ ਹੈ, ਹਾਲ ਹੀ ਵਿੱਚ ਚੀਨ ਦੇ ਨਾਨਯੰਗ ਵਿੱਚ ਹੋਏ ਤੀਰਅੰਦਾਜ਼ੀ ਵਿਸ਼ਵ ਕੱਪ ਫਾਈਨਲ ਵਿੱਚ ਭਾਰਤੀ ਤੀਰਅੰਦਾਜ਼ ਜੋਤੀ ਸੁਰੇਖਾ ਵੈਨਮ ਨੇ ਕਿਹੜਾ ਮੈਡਲ ਜਿੱਤਿਆ? ਚੀਨ ਦੇ ਨਾਨਯੰਗ ਦੇ ਵਿੱਚ ਹੋਏ ਤੀਰਅੰਦਾਜ਼ੀ ਵਿਸ਼ਵ ਕੱਪ ਫਾਈਨਲ ਵਿੱਚ ਭਾਰਤੀ ਤੀਰਅੰਦਾਜ਼ੀ ਜੋਤੀ ਸੁਰੇਖਾ ਨੇ ਕਾਂਸੀ ਦਾ ਮੈਡਲ ਜਿੱਤਿਆ। Option B is the right answer. Next ਹੈ ਜੀ, ਹਾਲ ਹੀ ਵਿੱਚ ਫੀਫਾ ਵਿਸ਼ਵ ਕੱਪ ਲਈ ਕੁਆਲੀਫਾਈ ਕਰਨ ਵਾਲਾ ਦੂਜਾ ਸਭ ਤੋਂ ਛੋਟਾ ਦੇਸ਼ ਕੌਣ ਬਣਿਆ? ਹੁਣ ਮੈਂ ਇੱਥੇ ਦੂਜੇ ਦੀ ਗੱਲ ਕਰ ਰਹੀ ਹਾਂ, ਤੁਹਾਡੇ ਮਾਈਂਡ ਦੇ ਵਿੱਚ ਤੁਰੰਤ ਆਉਣਾ ਚਾਹੀਦਾ ਕਿ ਪਹਿਲਾ ਕਿਹੜਾ ਵਾ। ਦੇਖੋ, ਸਭ ਤੋਂ ਪਹਿਲਾਂ ਆਈਸਲੈਂਡ ਆਈਸਲਾਈਨ ਆਈਸਲੈਂਡ ਨੇ ਆਈਸਲੈਂਡ ਨੇ ਦੋ ਹਜ਼ਾਰ ਅਠਾਰਾਂ ਵਿੱਚ ਫੀਫਾ ਵਿਸ਼ਵ ਕੱਪ ਲਈ ਕੁਆਲੀਫਾਈ ਕੀਤਾ ਸੀ ਤੇ ਹੁਣ ਦੂਸਰੇ ਨੰਬਰ ਤੇ ਕਿਹਨੇ ਕੀਤਾ ਵਾ? ਕੈਪ ਵਰਡ ਨੇ। Option B is the right answer. Cape Verde ਇੱਕ ਕੰਟਰੀ ਦਾ ਨਾਮ ਆ, ਜਿਸ ਨੂੰ ਤੁਸੀਂ ਮੈਪ ਦੇ ਵਿੱਚ ਦੇਖ ਸਕਦੇ ਹੋ। ਠੀਕ ਹੈ, ਨੈਕਸਟ ਹੈ ਜੀ, ਹਾਲ ਹੀ ਵਿੱਚ ਐਸੋਚੈਮ ਦਾ ਨਵਾਂ ਪ੍ਰਧਾਨ ਕੌਣ ਚੁਣਿਆ ਗਿਆ? ਐਸੋਚੈਮ ਦੀ ਫੁੱਲ ਫਾਰਮ ਦੇਖੋ, Association Chambers of Commerce and Industry of India. ਇਸ ਦੇ ਨਵੇਂ ਪ੍ਰਧਾਨ ਵਜੋਂ ਚੁਣਿਆ ਗਿਆ ਵਾ ਨਿਰਮਲ ਮਿੰਟਾ ਨੂੰ। Option C is the right answer, Nirmal Minda. ਠੀਕ ਹੈ, ਨੈਕਸਟ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਡੈਨ ਕਾਟਜ਼ ਨੂੰ I M F ਦਾ ਪਹਿਲਾ ਡਿਪਟੀ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਫਿੱਕੀ ਨੇ ਅਨੰਤ ਗੋਇੰਕਾ ਨੂੰ ਦੋ ਹਜ਼ਾਰ ਪੱਚੀ ਛੱਬੀ ਦੇ ਕਾਰਜਕਾਲ ਲਈ ਆਪਣਾ ਪ੍ਰਧਾਨ ਚੁਣਿਆ। ਸੋਨਾਲੀ ਸੈਨ ਗੁਪਤਾ ਨੂੰ ਆਰ ਬੀ I ਦਾ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਰਿਸ਼ੀ ਸੁਨਕ ਨੂੰ ਮਾਈਕਰੋਸਾਫਟ ਅਤੇ ਐਂਥਰੋਪਿਕ ਦਾ ਸਲਾਹਕਾਰ ਚੁਣਿਆ ਗਿਆ। ਜਸਟਿਸ ਸੋਮੇਨ ਸੈਨ ਮੇਘਾਲਿਆ ਹਾਈ ਕੋਰਟ ਦੇ ਚੌਦ੍ਹਵੇਂ ਮੁੱਖ ਜੱਜ ਚੁਣੇ ਗਏ। ਖਾਲਿਦ ਅਲ ਐਲਾਨੀ ਨੂੰ ਯੂਨੈਸਕੋ ਦਾ ਅਗਲਾ ਡਾਇਰੈਕਟਰ ਜਨਰਲ ਚੁਣਿਆ ਗਿਆ। ਕਲਿਆਣ ਕੁਮਾਰ ਨੂੰ central bank of India the M D ਅਤੇ ਸੀ ਈ ਓ ਚੁਣਿਆ ਗਿਆ। ਨੈਕਸਟ ਹੈ, ਕਿਸ A M C ਨੇ ਹਾਲ ਹੀ ਵਿੱਚ U P I ਰਾਹੀਂ payment from mutual fund launch ਕੀਤਾ? ਹਾਂਜੀ, recently Bajaj Finance Asset Management Company ਨੇ ਕਿਊਰੀ ਮਨੀ ਦੇ ਸਹਿਯੋਗ ਦੇ ਨਾਲ ਪੇ ਵਿਦ ਮਿਊਚੁਅਲ ਫੰਡ ਸਹੂਲਤ ਸ਼ੁਰੂ ਕੀਤੀ ਆ। Pay with pay with mutual funds, ਜੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕਾਫੀ ਇੰਪੋਰਟੈਂਟ ਹੈ ਤੁਹਾਡੇ ਦੇ ਲਈ ਤੁਹਾਡੇ ਲਈ। ਤਾਂ ਬਜਾਜ ਫਾਈਨੈਂਸ ਇੱਥੇ ਡੀ ਆਪਸ਼ਨ ਰਾਈਟ ਆਨਸਰ ਹੈ, ਠੀਕ ਹੈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.